ਅੱਜ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਹਲਫਨਾਮਾ ਦੇ ਕੇ ਇਹਨਾਂ ਦੇ ਐਡਵੋਕੇਟ ਜਨਰਲ ਨੇ ਬਿਲਕੁਲ ਲੀਗਲ ਤਰੀਕੇ ਦੇ ਨਾਲ ਇਹ ਗੱਲ ਦਾ ਰੱਖਤੀ ਲੋਕਾਂ ਦੇ ਸਾਹਮਣੇ। ਰਿਕਾਰਡ ਦੇ ਉੱਤੇ ਆ ਕੇ ਵੀ ਕਹਿਤਾ ਵੀ ਜੇ ਅਸੀਂ ਸਿਕਿਉਰਿਟੀ ਘਟਾਈ ਤਾਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ, ਤਾਂ ਫਿਰ ਹੁਣ ਜ਼ਿੰਮੇਵਾਰ ਕਿਹਨੂੰ ਮੰਨੋਗੇ? ਸਰਕਾਰ ਨੇ ਕਲੀਅਰ ਕੱਟ ਆਪਣੇ ਆਪ ਆਪਣੀ ਜਿਹੜੀ ਗਲਤੀ ਹੈ ਉਹ ਮੰਨੀ ਹੈ ਉਹਦੇ ਵਿੱਚ। ਸਰਕਾਰ ਨੇ ਸਿਕਿਉਰਿਟੀ ਘਟਾਈ ਤਾਂ ਹੋਮ ਮਿਨਿਸਟਰ ਕੌਣ ਸੀ? ਸੀਐਮ ਸਾਹਿਬ ਸੀ। ਤਾਂ ਜੇ ਸਿਕਿਉਰਿਟੀ ਘਟੀ ਤਾਂ ਇਹਨਾਂ ਦੇ ਹੁਕਮਾਂ ਨਾਲ ਹੀ ਘਟੀ ਔਰ 24 ਘੰਟਿਆਂ ਦੇ ਵਿੱਚ ਉਹਦਾ ਮਰਡਰ ਹੋ ਗਿਆ। ਜੇ ਸਰਕਾਰ ਦੇ ਵਿੱਚ ਰੱਤੀ ਭਰ ਵੀ ਇਨਸਾਨੀਅਤ ਹੈ ਤਾਂ ਹੁਣ ਇਹ ਜ਼ਿੰਮੇਵਾਰ ਬੰਦਿਆਂ ਦੇ ਖਿਲਾਫ FIR ਕੱਟਣੀ ਚਾਹੀਦੀ ਹੈ, ਕਿਉਂਕਿ ਸੁਪਰੀਮ ਕੋਰਟ ਔਨ ਰਿਕਾਰਡ ਇਹ ਗੱਲ ਕਹਿ ਕੇ ਆਏ ਨੇ।
ਪੰਜਾਬੀ ਗਾਇਕ sidhu moosewala ਦੇ ਕ..ਤ+ਲ ਦੇ ਬਾਰੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ, ਜਿੱਥੇ Punjab ਸਰਕਾਰ ਦੇ ਜਨਰਲ ਐਡਵੋਕੇਟ ਨੇ ਗਾਇਕ sidhu moosewala ਦੀ ਸੁਰੱਖਿਆ ਘਟਾ ਦੇਣ ਤੋਂ ਬਾਅਦ ਕਤਲ ਹੋਣ ਦੀ ਗੱਲ ਕਬੂਲ ਕੀਤੀ ਹੈ। ਜਿਸ ਤੋਂ ਬਾਅਦ ਗਾਇਕ moosewala ਦੇ ਪਿਤਾ balkaur singh ਨੇ ਵਕੀਲ ਦੇ ਕਬੂਲਨਾਮੇ ਤੇ ਪ੍ਰਤੀਕਿਰਿਆ ਦਿੱਤੀ ਹੈ। balkaur singh ਹੋਰਾਂ ਦਾ ਕਹਿਣਾ ਹੈ ਕਿ ਹੁਣ ਤਾਂ ਅਦਾਲਤ ਵਿੱਚ ਸਰਕਾਰ ਨੇ ਵੀ ਆਪਣੀ ਗਲਤੀ ਮੰਨ ਲਈ ਹੈ। ਅਜਿਹੇ ਦੇ ਵਿੱਚ FIR ਦਰਜ ਹੋਣੀ ਚਾਹੀਦੀ ਹੈ ਅਤੇ ਜ਼ਿੰਮੇਵਾਰ ਲੋਕਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ।
ਇੱਕ ਸਿਆਣਿਆਂ ਦੀ ਕਹਾਵਤ ਹੈ ਵੀ ਜੇ ਆਖਰ ਨੂੰ ਸੱਚ ਨਾ ਸਾਹਮਣੇ ਆ ਜਾਂਦਾ ਹੈ ਕਦੇ ਨਾ ਕਦੇ। ਸਰਕਾਰ ਨੇ ਬੇਸ਼ੱਕ ਹੁਣ ਤੱਕ ਹਜ਼ਾਰਾਂ ਝੂਠ ਬੋਲੇ ਇਸ ਮਾਮਲੇ ਦੇ ਵਿੱਚ, ਪਰੰਤੂ ਕਿਤੇ ਨਾ ਕਿਤੇ ਜਾ ਕੇ ਜਿਹੜੀ ਸੱਚਾਈ ਹੈ ਉਹ ਖੁਦ ਬਖੁਦ ਬਾਹਰ ਆ ਜਾਂਦੀ ਹੈ। ਜਿਹੜਾ ਅੱਜ ਵਾਲੇ ਫੈਸਲੇ ਤੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਇਹਨਾਂ ਨੇ ਹਲਫਨਾਮਾ ਲਿਖਿਆ, ਸਰਕਾਰ ਨੇ ਕਲੀਅਰ ਕੱਟ ਆਪਣੇ ਆਪ ਆਪਣੀ ਜਿਹੜੀ ਗਲਤੀ ਹੈ ਉਹ ਮੰਨੀ ਹੈ ਉਹਦੇ ਵਿੱਚ। ਸਰਕਾਰ ਨੇ ਸਿਕਿਉਰਿਟੀ ਘਟਾਈ ਤਾਂ ਹੋਮ ਮਿਨਿਸਟਰ ਕੌਣ ਸੀ? ਸੀਐਮ ਸਾਹਿਬ ਸੀ। ਤਾਂ ਜੇ ਸਿਕਿਉਰਿਟੀ ਘਟੀ ਤਾਂ ਇਹਨਾਂ ਦੇ ਹੁਕਮਾਂ ਨਾਲ ਹੀ ਘਟੀ ਔਰ 24 ਘੰਟਿਆਂ ਦੇ ਵਿੱਚ ਉਹਦਾ ਮਰਡਰ ਹੋ ਗਿਆ। ਹੁਣ ਜਿੱਥੋਂ ਤੱਕ ਸੀਐਮ ਦੀ ਸਿਕਿਉਰਿਟੀ ਦਾ ਮਸਲਾ ਹੈ, ਇਹ ਤਾਂ 1980 ਦੇ ਹਾਲਾਤ ਹੈ, ਜਦੋਂ Punjab ਦੇ ਵਿੱਚ ਗਵਰਨਰੀ ਰਾਜ ਚੱਲਦਾ ਸੀ, ਖਾੜਕੂਵਾਦ ਸਿਖਰਾਂ 'ਤੇ ਸੀ, ਉਦੋਂ ਦੀਆਂ ਇਹ ਗੱਲਾਂ ਨੇ। ਪਰੰਤੂ ਜੇ ਸਰਕਾਰ ਦੇ ਵਿੱਚ ਰੱਤੀ ਭਰ ਵੀ ਇਨਸਾਨੀਅਤ ਹੈ ਤਾਂ ਹੁਣ ਇਹ ਜ਼ਿੰਮੇਵਾਰ ਬੰਦਿਆਂ ਦੇ ਖਿਲਾਫ FIR ਕੱਟਣੀ ਚਾਹੀਦੀ ਹੈ, ਕਿਉਂਕਿ ਸੁਪਰੀਮ ਕੋਰਟ ਔਨ ਰਿਕਾਰਡ ਇਹ ਗੱਲ ਕਹਿ ਕੇ ਆਏ ਨੇ। ਅਤੇ ਜੇ ਫਿਰ ਵੀ ਉਹ 'ਤੇ ਕੋਈ ਕਾਰਵਾਈ ਨਹੀਂ ਕਰਦੇ ਤਾਂ ਫਿਰ ਤਾਂ ਮੈਂ ਇਹੀ ਕਹਿ ਸਕਦਾ ਵੀ ਸਰਕਾਰ ਦਾ ਜਿੰਨਾ ਦੋਸ਼ੀਆਂ ਦਾ ਰੋਲ ਹੈ ਉਸ ਤੋਂ ਕਿਤੇ ਵੱਧ ਕੇ ਜਾ ਕੇ ਸਰਕਾਰ ਦਾ ਹੈ। ਇਹ ਤਾਂ ਕਹਿੰਦੇ ਸੀ ਉਹਦੇ ਕੋਲ ਦੋ ਗਨਮੈਨ ਹੋਰ ਸੀਗੇ, ਪਰੰਤੂ ਅੱਜ ਸੱਚ ਬੋਲਤਾ ਨਾ। ਅੱਜ ਤਾਂ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਨੇ ਹਲਫਨਾਮਾ ਦੇ ਕੇ ਇਹਨਾਂ ਦੇ ਐਡਵੋਕੇਟ ਜਨਰਲ ਨੇ ਬਿਲਕੁਲ ਲੀਗਲ ਤਰੀਕੇ ਦੇ ਨਾਲ ਇਹ ਗੱਲ ਦਾ ਰੱਖਤੀ ਲੋਕਾਂ ਦੇ ਸਾਹਮਣੇ। ਮੈਂ ਤਾਂ Punjab ਦੇ ਲੋਕਾਂ ਨੂੰ ਇਹ ਗੱਲ ਕਹਿਣਾ ਵੀ ਹੁਣ ਤਾਂ ਤੁਹਾਡੇ ਮਨ 'ਚ ਕੋਈ ਸ਼ੱਕ ਨਹੀਂ ਰਹਿਣਾ ਚਾਹੀਦਾ ਵੀ ਸਰਕਾਰ ਦਾ ਇਸ ਮਾਮਲੇ ਦੇ ਵਿੱਚ ਕਿੰਨਾ ਡੂੰਘਾ ਹੱਥ ਹੈ, ਕਿਉਂਕਿ ਅੱਜ ਤਾਂ ਇਹਨਾਂ ਨੇ ਰਿਕਾਰਡ ਦੇ ਉੱਤੇ ਆ ਕੇ ਵੀ ਕਹਿਤਾ ਵੀ ਜੇ ਅਸੀਂ ਸਿਕਿਉਰਿਟੀ ਘਟਾਈ ਤਾਂ ਸਿੱਧੂ ਮੂਸੇਵਾਲੇ ਦੀ ਮੌਤ ਹੋਈ, ਤਾਂ ਫਿਰ ਹੁਣ ਜ਼ਿੰਮੇਵਾਰ ਕਿਹਨੂੰ ਮੰਨੋਗੇ? ਕਿਸੇ ਦਾ ਨਾਂ ਤਾਂ ਰੱਖੋ ਕਿ ਹੁਣ ਵੀ FIRਾਂ ਜਿਹੜੀਆਂ ਸਾਰੀਆਂ ਅਣਪਛਾਤੀਆਂ ਹੀ ਕੱਟੋਗੇ?